ਮੱਲਾਂ ਵਾਲਾ ਅਸੀਂ ਕਸਬੇ ਦੇ ਵਿੱਚ ਮੌਜੂਦ ਹੈਗਾ, ਤੁਹਾਡੇ ਨਾਲ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹੈਗੇ ਆ। ਬੀਤੇ ਦਿਨਾਂ ਦੇ ਵਿੱਚ ਜਿਹੜਾ 26 ਜਨਵਰੀ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਦਾ ਜਿਹੜੇ ਬੁੱਤ ਦਾ ਅਪਮਾਨ ਹੋਇਆ ਸੀ, ਉਸ ਜਿਹੜਾ ਗੱਲ ਨੂੰ ਲੈ ਕੇ ਅੱਜ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਜਿਹੜਾ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ। ਸਮੁੱਚਾ ਜਿਹੜਾ ਮੱਲਾਂ ਵਾਲਾ ਤੁਸੀਂ ਦੇਖ ਸਕਦੇ ਹੋ ਕਸਬੇ ਦੇ ਵਿੱਚ ਵੀ ਦੁਕਾਨਾਂ ਬੰਦ ਕਰਕੇ ਜਿਹੜਾ ਇੱਥੇ ਸਮੂਹ ਜਿਹੜੇ ਸਾਡੇ ਐਸਸੀ ਬੀਸੀ ਭਾਈਚਾਰਾ ਹੈਗਾ, ਸਮੁੱਚੀਆਂ ਜਿਹੜੀਆਂ ਜਥੇਬੰਦੀਆਂ ਹੈਗੀਆਂ, ਉਹਨਾਂ ਵੱਲੋਂ ਅੱਜ ਬੰਦ ਦੀ ਕਾਲ ਦਿੱਤੀ ਗਈ ਸੀਗੀ। ਜੇਕਰ ਆਪਾਂ ਗੱਲ ਕਰਦੇ ਹੈਗੇ ਆ ਮੱਲਾਂ ਵਾਲੇ ਦੀ ਤੇ ਭਰਵਾਂ ਹੰਗਾਰਾ ਮਿਲਿਆ ਹੈਗਾ। ਜੀਰੇ ਰੋਡ ਦੀ ਗੱਲ ਕਰਦੇ ਹੈਗੇ ਆ, ਮਖੂ ਰੋਡ ਦੀ ਗੱਲ ਕਰਦੇ ਹੈਗੇ ਆ ਔਰ ਦੂਸਰੇ ਬੰਨੇ ਫਿਰੋਜ਼ਪੁਰ ਰੋਡ ਦੀ ਗੱਲ ਕਰਦੇ ਹੈਗੇ ਆ। ਇਹ ਜਿਹੜਾ ਫਿਰੋਜ਼ਪੁਰ ਤੋਂ ਜਿੱਥੇ ਬੱਸਾਂ ਚੱਲਦੀਆਂ ਮੱਲਾਂ ਵਾਲਾ, ਤੁਸੀਂ ਦੂਸਰੇ ਬੰਨੇ ਇਹ ਵੀ ਦੇਖ ਸਕਦੇ ਹੋ ਕਿ ਜਿਹੜੇ ਸਾਡੇ ਇਹ ਭਾਈਚਾਰੇ ਕੁਝ ਜਥੇਬੰਦੀਆਂ ਵੱਲੋਂ, ਜਿਹੜੀਆਂ ਸਮੁੱਚੀਆਂ ਮੱਲਾਂ ਵਾਲਾ ਜਥੇਬੰਦੀਆਂ ਵੱਲੋਂ ਅੱਜ ਜਿਹੜਾ ਮੱਲਾਂ ਵਾਲਾ ਬੰਦ ਕੀਤਾ ਗਿਆ। ਸੋ ਭਰਵਾਂ ਹੰਗਾਰਾ ਮਿਲ ਰਿਹਾ ਹੈਗਾ, ਜਿੱਥੇ ਸਕੂਲ, ਦਫ਼ਤਰ ਔਰ ਨਾਲ ਹੀ ਜਿਹੜੇ ਦੁਕਾਨਾਂ ਜਿਹੜੀਆਂ ਮੁਲਾਜ਼ਮਾਂ ਦੁਆਰਾ ਜਿਹੜਾ ਦੁਕਾਨਾਂ ਵੀ ਬੰਦ ਕੀਤੀਆਂ ਗਈਆਂ, ਨਾਲ ਹੀ ਇੱਥੇ ਬੈਂਕਾਂ ਵੀ ਜਿਹੜੀਆਂ ਬੰਦ ਦਿਖਾਈ ਦੇ ਰਹੀਆਂ ਹੈਗੀਆਂ। ਤੁਹਾਡੇ ਨਾਲ ਅਸੀਂ ਲਗਾਤਾਰ ਤਸਵੀਰਾਂ ਸਾਂਝੀਆਂ ਕਰਾਂਗੇ ਇੱਥੇ ਤੇ ਆਪਾਂ ਗੱਲਬਾਤ ਵੀ ਕਰਦੇ ਹੈਗੇ।
ਹਾਂਜੀ ਸਰ, ਅੱਜ ਬਾਜ਼ਾਰ ਬੰਦ ਕੀਤਾ ਗਿਆ, ਤੁਸੀਂ ਸੁਣਾ ਦਿਓ, ਕੀ ਕਹੋਗੇ?
ਇਹ ਪਹਿਲਾਂ ਹੀ ਕਾਲ ਸੀਗੀ। ਇਹ ਆਪਣਾ ਭਗਵਾਨ ਵਾਲਮੀਕ ਜੀ ਦੇ ਜਿਹੜੇ ਜ਼ੋਨ ਪ੍ਰਧਾਨ ਨੇ ਰਮੇਸ਼ ਕੁਮਾਰ ਅਟਵਾਲ, ਉਹਨਾਂ ਦੀ ਲੀਡਰਸ਼ਿਪ ਥੱਲੇ ਅੱਜ ਕਰੀਬ 30 ਤੋਂ 40 ਬੰਦੇ ਇਕੱਠੇ ਹੋਏ ਆ, ਜਿਨ੍ਹਾਂ ਨੇ ਆਪਣਾ ਸਾਰਾ ਬਾਜ਼ਾਰ ਬੰਦ ਕਰਵਾਇਆ ਔਰ ਲੋਕਾਂ ਨੇ ਵੀ ਇਹਨਾਂ ਦਾ ਸਾਥ ਦਿੱਤਾ। ਪੀਸਫੁਲੀ ਬਾਜ਼ਾਰ ਬੰਦ ਹੈ ਜੀ। ਸਿਰਫ ਮੈਡੀਕਲ ਸ਼ਾਪ ਜਿਹੜੀਆਂ ਹੈਗੀਆਂ ਨੇ, ਉਹ ਕੁਛ ਇੱਕ ਓਪਨ ਹੈਗੀਆਂ ਤੇ ਬਾਕੀ ਸਾਰਾ ਕੁਝ ਪੀਸਫੁਲ ਹੈ। ਇਹ ਜਿਹੜਾ ਆਪਣਾ ਇਹਨਾਂ ਦੀ ਅਗਵਾਈ ਕਰ ਰਹੇ ਆ ਸ਼੍ਰੀ ਰਮੇਸ਼ ਕੁਮਾਰ ਅਟਵਾਲ, ਜ਼ੋਨ ਪ੍ਰਧਾਨ ਮੱਲਾਂ ਵਾਲਾ ਜੀ।
ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਉਹ ਸ਼ਾਂਤਮਈ ਹੋ ਰਿਹਾ ਕਿਤੇ?
ਬਿਲਕੁਲ ਸ਼ਾਂਤਮਈ ਹੋ ਰਿਹਾ ਜੀ। ਇਹ ਮਤਲਬ ਜਿਹੜੀ ਜਥੇਬੰਦੀ, ਸੂਝਵਾਨ ਜਥੇਬੰਦੀ, ਕੋਈ ਇਹਨਾਂ ਵੱਲੋਂ ਕੋਈ ਉਹ ਮਤਲਬ ਕੋਈ ਉੱਦਾਂ ਦਾ ਨਹੀਂ ਸਿਚੁਏਸ਼ਨ ਕ੍ਰੀਏਟ ਕੀਤੀ ਗਈ ਜਿਹਦੇ ਨਾਲ ਮਾਹੌਲ ਤਣਾਅਪੂਰਨ ਹੋਵੇ ਜਾਂ ਕੋਈ ਉਹੋ ਜਿਹੀ ਗੱਲਬਾਤ ਹੋਵੇ, ਔਰ ਲੋਕਾਂ ਨੇ ਵੀ ਇਹਨਾਂ ਦੀ ਗੱਲ ਮੰਨੀ।
ਇਹ ਕਿਹੜੇ ਮੁੱਦੇ ਨੂੰ ਲੈ ਕੇ ਸਰ ਜਿਹੜਾ ਅੱਜ ਬਾਜ਼ਾਰ ਬੰਦ ਕੀਤਾ ਗਿਆ ਹੈ ਕੀ?
ਇਹ ਕੁਝ ਦਿਨ ਪਹਿਲਾਂ ਸ਼੍ਰੀ BR Ambedkar ji ਦੀ ਜਿਹੜੀ ਮੂਰਤੀ, ਉਹਦਾ ਖੰਡਨ ਕੀਤਾ ਗਿਆ ਸੀ। ਉਹਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਵੱਲੋਂ ਪਹਿਲਾਂ ਕਾਲ ਦਿੱਤੀ ਗਈ ਸੀ ਪੰਜਾਬ ਬੰਦ ਦੀ। ਇਹ ਸਾਰੇ ਪੂਰੇ ਪੰਜਾਬ ਦੇ ਵਿੱਚ ਹੀ ਹੋ ਰਿਹਾ ਜੀ।
ਹਾਂਜੀ ਬਾਬਾ ਜੀ, ਅੱਜ ਮੱਲਾਂ ਵਾਲਾ ਜਿਹੜਾ ਸੰਪੂਰਨ ਜਿਹੜਾ ਸ਼ਹਿਰ ਬੰਦ ਕੀਤਾ ਗਿਆ, ਤੁਸੀਂ ਵੀ ਪਹੁੰਚੇ ਹੋ, ਕੀ ਕਹੋਗੇ?
ਜਿਹੜੀ ਇਹ ਘਟਨਾ ਵਾਪਰੀ ਹੈ, ਉਸ ਘਟਨਾ ਦਾ ਅਸੀਂ ਬਿਲਕੁਲ ਵਿਰੋਧ ਕਰਦੇ ਹਾਂ। ਔਰ ਦੂਜੀ ਗੱਲ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹੋ ਜਿਹੀਆਂ ਘਟਨਾ ਜਦੋਂ ਵਾਪਰੀਆਂ, ਵਾਪਰਦੀਆਂ ਕਿਉਂ ਨੇ? ਕਿਉਂਕਿ ਸਾਡੇ ਪੰਜਾਬ ਵਿੱਚ ਜਿਹੜੀਆਂ ਘੱਟ ਗਿਣਤੀਆਂ ਨੇ, ਉਹਨਾਂ ਨੂੰ ਆਪਸ ਵਿੱਚ ਲੜਾ ਕੇ, ਆਪਸ ਵਿੱਚ ਵਿਤਕਰਾ ਕਰਾ ਕੇ ਕੁਝ ਲੋਕ ਆਪਣੀਆਂ ਰੋਟੀਆਂ ਸੇਕਣੀਆਂ ਚਾਹੁੰਦੇ ਆ।
ਔਰ ਸਾਨੂੰ ਇਸ ਗੱਲਾਂ ਤੇ ਸਾਨੂੰ ਵਿਚਾਰ ਕਰਨੀ ਚਾਹੀਦੀ ਹੈ ਤੇ ਸਾਨੂੰ ਆਪਸ ਵਿੱਚ ਜਿਹੜਾ ਭਾਈਚਾਰਕ ਸਾਂਝ ਜਿਹੜੀ ਹੈ ਉਹ ਬਣਾ ਕੇ ਰੱਖਣੀ ਚਾਹੀਦੀ ਹੈ। ਤੇ ਜਿਹੜੇ ਲੋਕ ਇਹੋ ਜਿਹੀਆਂ ਘਟਨਾ ਕਰਾ ਕੇ ਤੇ ਆਪਣੀਆਂ ਰੋਟੀਆਂ ਸਜਾਉਂਦੇ ਆ, ਉਹਨਾਂ ਦੀ ਪਛਾਣ ਹੋਣੀ ਚਾਹੀਦੀ ਹੈ। ਤੇ ਜਿਹੜਾ ਸਿੱਖ ਹੈ ਉਹ ਹਮੇਸ਼ਾ ਹੀ ਜ਼ੁਲਮ ਦੇ ਵਿਰੁੱਧ ਹਮੇਸ਼ਾ ਹੀ ਲੜਦਾ ਏ ਤੇ ਲੜਦਾ ਰਹੇਗਾ। ਇਹਦੇ ਨਾਲ ਨਾਲ ਜਿਹੜੇ ਬਿਨਾਂ ਕਿਸੇ ਸਬੂਤਾਂ ਤੋਂ ਐਵੇਂ ਬਿਆਨ ਦੇ ਦਿੰਦੇ ਨੇ, ਉਹਨਾਂ ਬਿਆਨਾਂ ਦਾ ਅਸੀਂ ਬਿਲਕੁਲ ਵਿਰੋਧ ਕਰਦੇ ਹਾਂ। ਜਿੰਨਾ ਚਿਰ ਪੂਰੀ ਗੱਲ ਸਪਸ਼ਟ ਨਹੀਂ ਹੁੰਦੀ, ਪੂਰੀ ਤਹਿ ਤੱਕ ਨਹੀਂ ਗੱਲ ਪਹੁੰਚ ਜਾਂਦੀ, ਓਨਾ ਚਿਰ ਕਿਸੇ ਦੇ ਉੱਪਰ ਐਵੇਂ ਇਲਜ਼ਾਮ ਲਾ ਦੇਣੇ, ਇਹ ਅਸੀਂ ਵਿਰੋਧ ਕਰਦੇ ਹਾਂ। ਇਸ ਵਾਸਤੇ ਅਸੀਂ ਇਹ ਘਟਨਾ ਦਾ ਬਿਲਕੁਲ ਵਿਰੋਧ ਕਰਦੇ ਹਾਂ ਜੀ।
ਸੋ ਆਪਾਂ ਇੱਥੇ ਗੱਲਬਾਤ ਵੀ ਕਰਦੇ ਹੈਗੇ ਕਿ ਜਿਹੜਾ ਅੱਜ ਮੱਲਾਂ ਵਾਲਾ ਜਿਹੜਾ ਕਸਬਾ ਜਿਹੜਾ ਬੰਦ ਕਰਨ ਦੀ ਜਿਹੜੀ ਬੇਨਤੀ ਸਮੂਹ ਭਾਈਚਾਰੇ ਵੱਲੋਂ ਕੀਤੀ ਗਈ। ਮੇਰੇ ਨਾਲ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੇ ਤਮਾਮ ਹੈਗੇ ਆ ਜਿਹੜੇ ਵੀਰ ਕਿਸਾਨ ਵੱਖ-ਵੱਖ ਜਥੇਬੰਦੀਆਂ ਤੋਂ ਹੈਗੇ ਆ, ਆਪਾਂ ਗੱਲਬਾਤ ਕਰ ਲੈਂਦੇ ਹੈਗੇ। ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਰਕੇਸ਼ ਕੁਮਾਰ ਹੈ।
ਕਿਸ ਮਸਲੇ ਨੂੰ ਲੈ ਕੇ ਜਿਹੜਾ ਅੱਜ ਆਪਣਾ ਇਹ ਬੰਦ ਦੀ ਜਿਹੜੀ ਕਾਲ ਕੀਤੀ ਗਈ ਜੀ?
ਇਹ 26 ਜਨਵਰੀ ਨੂੰ ਜਿਹੜਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਜੀ ਦੇ ਬੁੱਤ ਦੇ ਨਾਲ ਛੇੜਛਾੜ ਕੀਤੀ ਗਈ, ਉਹਨੂੰ ਖੰਡਿਤ ਕੀਤਾ ਗਿਆ, ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਕਾਰਨ ਅੱਜ ਫਿਰੋਜ਼ਪੁਰ ਜ਼ਿਲ੍ਹਾ ਬੰਦ ਹੈ ਜੀ। ਔਰ ਸੋ ਇਸ ਕਰਕੇ ਅਸੀਂ ਵੀ ਮੱਲਾਂ ਵਾਲਾ ਨਗਰ ਬੰਦ ਕੀਤਾ ਜੀ।
ਕਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ ਜੀ?
ਹੰਗਾਰਾ ਸਾਨੂੰ ਮੱਲਾਂ ਵਾਲੇ ਨਗਰ ਦਾ ਬਹੁਤ ਵਧੀਆ ਜੀ, ਬਹੁਤ ਵਧੀਆ। ਅਸੀਂ ਮਤਲਬ ਇੱਕ ਪੋਸਟ ਪਾਈ ਔਰ ਮਾੜਾ ਜਿਹਾ ਬਾਜ਼ਾਰ 'ਚ ਕਿਹਾ ਤੇ ਸਾਰੇ ਬਾਜ਼ਾਰ ਨੇ ਸਾਡਾ ਸਮਰਥਨ ਬਹੁਤ ਵਧੀਆ ਕੀਤਾ, ਜਿਸ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ।
ਇਸ ਤਰ੍ਹਾਂ ਦੀ ਘਟਨਾਵਾਂ ਜਿਹੜੀਆਂ ਹੋ ਰਹੀਆਂ ਨੇ, ਕੀ ਕਹੋਗੇ?
ਕਹਿਣਾ ਕੀ ਹੈ ਜੀ, ਇਹਦੇ ਅਸੀਂ ਜੋ ਵੀ ਹੈ ਨਾ, ਸਰਕਾਰ ਨੂੰ ਚਾਹੀਦਾ ਵੀ ਇਹਦੇ 'ਤੇ ਧਿਆਨ ਦਿੱਤਾ ਜਾਵੇ। ਸਰਕਾਰਾਂ ਕੋਲੇ ਬਹੁਤ ਇੰਟੈਲੀਜੈਂਸੀਆਂ ਹੁੰਦੀਆਂ ਨੇ, ਉਹ ਇਹਦੇ ਬਾਰੇ ਕਿਉਂ ਨਹੀਂ ਪਤਾ ਲੱਗਦਾ ਸਰਕਾਰ ਨੂੰ ਵੀ ਕੌਣ ਕੀ ਸੋਚ ਰਿਹਾ।
ਕਿਹੜੇ ਕਿਹੜੇ ਭਾਈਚਾਰੇ ਵੱਲੋਂ ਇਹ ਅੱਜ ਜਿਹੜਾ ਖਾਸ ਤੌਰ ਤੇ ਮੱਲਾਂ ਵਾਲੇ ਦੀ ਗੱਲ ਕਰਦੇ ਹਾਂ, ਕਿਹੜੇ ਕਿਹੜੇ ਭਾਈਚਾਰੇ ਵੱਲੋਂ ਸਹਿਯੋਗ ਮਿਲ ਰਿਹਾ?
ਇਹ ਟੋਟਲ ਆਲਮੋਸਟ ਹੀ ਸਾਰੇ ਮਤਲਬ ਭਾਈਚਾਰਕ ਸਾਂਝ ਦਾ ਸਾਡੇ ਸਾਰਾ ਸਾਥ ਦੇ ਰਹੇ, ਟੋਟਲ SC BC general ਵੀਰ ਸਾਡੇ ਸਾਰੇ ਸਾਥ ਦੇ ਰਹੇ ਨੇ ਜੀ।
ਠੀਕ ਹੈ ਜੀ, ਵਧੀਆ ਹੰਗਾਰਾ ਮਿਲ ਰਿਹਾ ਜੀ।
ਬਹੁਤ ਵਧੀਆ ਜੀ। ਪਿੰਡ ਧੀਰਾ ਘਰ ਤੋਂ ਸਾਡੀ ਟੀਮ ਆਈ ਹੈ, ਪਿੰਡ ਫੱਤੇਵਾਲਾ ਤੋਂ ਟੀਮ ਆਈ ਹੈ ਜੀ, ਮੱਲਾਂ ਵਾਲੇ ਤੋਂ ਸਾਬਕਾ ਪ੍ਰਧਾਨ ਬੱਬਲ ਸ਼ਰਮਾ ਜੀ ਆਏ ਨੇ। ਸੋ ਸਾਡੇ ਮਤਲਬ ਜਿੰਨੇ ਵੀ ਸੱਜਣ ਨੇ, ਸੋ ਅਸੀਂ ਉਹਨਾਂ ਦੇ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦੀ ਹਾਂ ਜੀ। ਬਹੁਤ ਵਧੀਆ ਹੁੰਗਾਰਾ ਸਾਨੂੰ ਮਿਲ ਰਿਹਾ ਜੀ।
ਇਹ ਪਹਿਲਾਂ ਕੇਂਦਰ ਮੰਤਰੀ ਵੱਲੋਂ ਜਿਹੜਾ ਇੱਕ ਬਿਆਨ ਆਉਂਦਾ, ਉਹ ਵੀ ਜਿਹੜਾ ਨਿੰਦਣਯੋਗ ਹੁੰਦਾ, ਅੱਜ ਇਹ ਘਟਨਾ ਹੁੰਦੀ ਸਾਹਮਣੇ, ਕਿਸ ਤਰ੍ਹਾਂ ਦੀ?
ਗੱਲ ਤਾਂ ਉਹੀ ਹੈ ਨਾ ਜੀ, ਕੰਮ ਤਾਂ ਕਿਤੇ ਨਾ ਕਿਤੇ ਸਰਕਾਰਾਂ ਦੇ ਹੀ ਨੇ। ਪਹਿਲਾਂ ਖੁਦ BJP ਜਿਹੜੇ ਆਪਣੇ ਅਮਿਤ ਸ਼ਾਹ ਜੀ ਨੇ, ਉਹ ਬੋਲਦੇ ਨੇ ਔਰ ਬਾਅਦ ਦੇ ਵਿੱਚ ਇਹ ਬੰਦਾ ਆਉਂਦਾ, ਇਹ ਵੀ ਬਾਹਰੋਂ ਆਇਆ ਬੰਦਾ, 3 ਕੁ ਮਹੀਨੇ ਤੋਂ ਅੰਮ੍ਰਿਤਸਰ 'ਚ ਰਹਿ ਰਿਹਾ, ਕਿ ਸਰਕਾਰ ਨੂੰ ਪਤਾ ਨਹੀਂ ਹੈ ਕੌਣ ਕੀ ਕਰ ਰਿਹਾ? ਫਿਰ ਵੇਖੋ, ਸਭ ਤੋਂ ਵੱਡੀ ਗੱਲ ਇਹ ਹੈ ਵੀ ਜਦੋਂ ਉਹ ਬੰਦਾ ਬੁੱਤ ਤੇ ਚੜ੍ਹਦਾ, ਜਿਹੜੀ ਉੱਥੇ ਪੌੜੀ ਲਾਉਂਦਾ, ਉਹ ਇਕੱਲੇ ਬੰਦੇ ਦੇ ਪੌੜੀ ਲਾਉਣ ਦਾ ਵੱਸ ਦੀ ਗੱਲ ਨਹੀਂ ਹੈ।
ਇਕੱਲਾ ਬੰਦਾ ਜਿੰਨੀ ਪੌੜੀ ਭਾਰੀ ਹੁੰਦੀ ਏ, ਉਹ ਰਿੜ੍ਹਨੀ ਸੌਖੀ ਨਹੀਂ ਹੈਗੀ। ਉਹ ਉਹਦੇ ਕੋਲ ਕਿਵੇਂ ਉੱਥੇ ਆਈ? ਕੀ ਜਦੋਂ ਲੈ ਕੇ ਜਾਂਦਾ ਕਿਸੇ ਨੂੰ ਪਤਾ ਨਹੀਂ ਕੀ ਕਰੇਗਾ, ਜਾਂ ਉਹਨੇ ਉਹ ਲਈ ਕਿਉਂ? ਜੇ ਆਪਾਂ ਮੰਨ ਲਓ ਨਗਰ ਪੰਚਾਇਤ ਤੋਂ ਕੋਈ ਚੀਜ਼ ਲੈਣੀ ਹੈ, ਉਹਦੇ ਲਈ ਸਾਨੂੰ ਸਾਰਾ ਕੁਝ ਦੱਸਣਾ ਪੈਂਦਾ ਸੀ ਕਿੱਥੇ ਕੀ ਚੀਜ਼ ਲਿਜਾਣੀ ਹੈ। ਕੀ ਉਹਦੇ ਬਾਰੇ ਕੋਈ ਕਿਸੇ ਨੇ ਪੁੱਛਿਆ ਨਹੀਂ।
ਕਾਫੀ ਹੋਰ ਵੀ ਉੱਥੇ ਲੋਕ ਹੈਗੇ, ਅਸੀਂ ਕਹਿ ਸਕਦੇ ਵੀ ਇਹ ਨਹੀਂ ਸੁਣਨਾ ਸੀਗਾ ਉਹ ਜਿਹੜਾ ਜਗ੍ਹਾ ਸੀਗੀ।
ਹਾਂ ਹਾਂਜੀ, ਉਹੀ ਗੱਲ ਨਾ, ਕਿਤੇ ਨਾ ਕਿਤੇ ਉਦੋਂ ਦੇਖੋ ਜੀ ਪ੍ਰਸ਼ਾਸਨ ਵੀ ਉੱਥੇ 24 ਘੰਟੇ ਰਹਿੰਦਾ, ਪ੍ਰਸ਼ਾਸਨ ਨੇ ਵੀ ਕੋਈ ਆਪਦੀ ਨਹੀਂ ਮਤਲਬ ਭੂਮਿਕਾ ਨਿਭਾਈ, ਉਹ ਪ੍ਰਸ਼ਾਸਨ ਨੇ ਵੀ ਉਹਨੂੰ ਨਹੀਂ ਫੜਿਆ। ਪਰ ਜਦੋਂ ਪਤਾ ਲੱਗਾ ਵੀ ਉਹ ਲਾਲਾ ਲਾਲਾ ਹੋ ਗਈ, ਉਦੋਂ ਸਿਕਿਉਰਿਟੀ ਗਾਰਡ ਸੀ ਜਿਹੜੇ ਦੋ ਜਣੇ, ਉਹਨਾਂ ਨੇ ਮਤਲਬ ਥੱਲੇ ਲਾਇਆ ਪਿਆ ਉਹਨੂੰ।
ਕਿਤੇ ਨਾ ਕਿਤੇ ਮੁੱਦਾ ਜਿਹੜਾ ਧਾਰਮਿਕ ਬਣਾਇਆ ਜਾ ਰਿਹਾ, ਇਸ ਪੱਖ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ, ਇਹ ਮੁੱਦਾ ਧਾਰਮਿਕ ਹੀ ਬਣਾਇਆ ਜਾ ਰਿਹਾ, ਕਿਤੇ ਨਾ ਕਿਤੇ ਸਾਡੀ ਭਾਈਚਾਰਕ ਜਿਹੜੀ ਸਾਂਝ ਹੈ ਉਹ ਉਸ ਨੂੰ ਖਤਮ ਕੀਤਾ ਜਾ ਰਿਹਾ, ਵੀ ਸਾਨੂੰ ਆਪਸ 'ਚ ਲੋਕਾਂ ਨੂੰ ਲੜਾਇਆ ਜਾ ਰਿਹਾ। ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਅਸੀਂ ਇਹਦੇ ਤੇ ਧਿਆਨ ਦਈਏ, ਸਾਡੀ ਜਿਹੜੀ ਲੜਾਈ ਅਸੀਂ ਉਹ ਲੜੀਏ, ਇਹਨੂੰ ਜਿਹੜੀ ਭਾਈਚਾਰਕ ਸਾਂਝ ਅਸੀਂ ਉਹ ਨਾ ਖਤਮ ਕਿਤੇ ਕਰ ਬੈਠ ਜਾਈਏ।
ਧੰਨਵਾਦ ਬਾਈ ਜੀ। ਸੋ ਮੇਰੇ ਨਾਲ ਬਾਈ ਜੀ ਨਾਲ ਆਪਾਂ ਇੱਥੇ ਗੱਲਬਾਤ ਕਰਦੇ ਹਾਂ। ਬਾਈ ਜੀ, ਜਿਹੜਾ ਅੱਜ ਬੰਦ ਹੈਗਾ, ਆਪਾਂ ਖਾਸ ਤੌਰ ਤੇ ਗੱਲ ਕਰਦੇ ਪੰਜਾਬ ਬੰਦ ਦੀ ਗੱਲ ਕਰਦੇ, ਇਹ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਦੇਖੋ, ਇੱਕ ਸੋਚਣ ਦੇ ਵਿਚਾਰਨ ਵਾਲੀ ਗੱਲ ਇਹ ਹੈ ਵੀ 26 ਜਨਵਰੀ ਨੂੰ ਹੀ ਸੰਵਿਧਾਨ ਜਿਹੜਾ ਲਾਗੂ ਹੋਇਆ ਸੀਗਾ ਤੇ ਜਿਹੜੀ ਹਰਕਤ ਵੀ ਕਰਵਾਈ ਗਈ ਉਹ 26 ਜਨਵਰੀ ਨੂੰ ਕਰਵਾਈ ਗਈ।
ਗਣਤੰਤਰ ਦਿਵਸ ਇੱਕ
ਗਣਤੰਤਰ ਦਿਵਸ ਇੱਕ ਆਪਣਾ ਪੂਰੇ ਇੰਡੀਆ ਦਾ ਆਪਣਾ ਸੰਵਿਧਾਨਿਕ ਦਿਨ ਹੈ। ਅੱਛਾ, ਉੱਥੇ ਮੂਰਤੀ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਬਟ ਉਹ ਕਿਸੇ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਹਾਲਾਂਕਿ ਜਿਹੜਾ ਉਹ ਸਰਕਲ ਹੈ, ਜਿਹੜੀ ਉਹ ਜਗ੍ਹਾ ਹੈ, ਉੱਥੇ ਪ੍ਰਸ਼ਾਸਨ ਜਾਂ ਪੁਲਿਸ 24 ਘੰਟੇ ਰਹਿੰਦੀ ਹੈ, 24 ਘੰਟੇ। ਖਾਸ ਕਰਕੇ ਗਣਤੰਤਰ ਦਿਵਸ ਸੀਗਾ, ਚੱਪੇ ਚੱਪੇ ਤੇ ਚੈਕਿੰਗ ਸੀਗੀ, ਸਾਰਾ ਕੁਝ ਸੀ। ਲੇਕਿਨ ਇੱਕ ਐਡੀ ਵੱਡੀ ਪੌੜੀ ਲਿਆ ਕੇ ਸਭ ਦੇ ਸਾਹਮਣੇ ਆਪਾਂ ਵੀਡੀਓ ਦੇਖੀ ਹੀ ਹੈ, ਪਬਲਿਕ ਉੱਥੇ ਹੈ, ਪਰ ਉਹਨੂੰ ਕਿਸੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਜੋ ਸੈਂਟਰ ਦੀਆਂ ਏਜੰਸੀਆਂ ਨੇ, ਜੋ ਅਸਲ 'ਚ ਪੰਜਾਬ 'ਚ ਕਰਵਾਉਣਾ ਚਾਹ ਰਹੀਆਂ ਨੇ, ਚਾਹੇ ਧਾਰਮਿਕ ਦੇ ਸਿਸਟਮ ਨਾਲ ਲਾ ਲਓ, ਚਾਹੇ ਤੁਸੀਂ ਕਿਸਾਨੀ ਸਿਸਟਮ ਨਾਲ ਲਾ ਲਓ, ਚਾਹੇ ਵਪਾਰਕ ਨਾਲ ਲਾ ਲਓ, ਉਹਨਾਂ ਦੇ ਇੱਕ ਏਜੰਡਾ ਹੈ ਵੀ ਫੁੱਟ ਪਾਓ ਤੇ ਰਾਜ ਕਰੋ। ਲੇਕਿਨ ਇਸ ਚੀਜ਼ ਤੋਂ ਆਪਾਂ ਨੂੰ ਸਾਰਿਆਂ ਨੂੰ ਆਪਣੇ ਆਪ ਬਚਣਾ ਪਏਗਾ, ਕਿਉਂਕਿ ਜੇ ਆਪਾਂ ਉਹਨਾਂ ਦੇ ਮਗਰ ਲੱਗ ਕੇ ਇਹ ਏਜੰਸੀਆਂ ਦਾ ਕੰਮ ਕਰਨਾ ਹੈ ਕਿ ਮਾਹੌਲ ਖਰਾਬ ਹੋਵੇ, ਕਿਉਂਕਿ ਜੇ ਹੁਣ ਮਾਹੌਲ ਖਰਾਬ ਹੋਏਗਾ ਤਾਂ ਕਦੀ ਉਹ ਠੀਕ ਨਹੀਂ ਹੋਏਗਾ। ਸੋ ਸਾਰਿਆਂ ਨੇ ਮੱਲਾਂ ਦੇ ਵਿੱਚ ਪੂਰਾ ਸਹਿਯੋਗ ਦਿੱਤਾ ਹੈ। ਦੁਕਾਨਦਾਰ ਭਾਈਚਾਰਕ ਸਾਂਝ ਸਾਰਿਆਂ ਨੇ ਵਧੀਆ ਨਿਭਾਈ ਹੈ, ਸਾਰਿਆਂ ਨੇ ਪ੍ਰੋਪਰ ਬੰਦ ਰੱਖਿਆ, ਇੱਕ ਵਾਰੀ ਕਹਿਣ ਤੇ ਪ੍ਰੋਪਰ ਬੰਦ ਰੱਖਿਆ। ਸੋ ਸਭ ਦਾ ਧੰਨਵਾਦ ਹੈ। ਬਾਕੀ ਇਹ ਹੈ ਵੀ ਮੈਂ ਤਾਂ ਇੱਕ ਗੱਲ ਅਪੀਲ ਕਰੂੰਗਾ ਵੀ ਜਿੰਨੇ ਅੱਜ ਇਕੱਠੇ ਹੋਏ ਨੇ, ਜ਼ਿਆਦਾ ਤੋਂ ਜ਼ਿਆਦਾ ਇੱਕ ਇਕੱਠ ਹੋਣਾ ਚਾਹੀਦਾ ਸੀਗਾ, ਲੇਕਿਨ ਪਤਾ ਨਹੀਂ ਲੋਕਾਂ ਦੀ ਸੋਚ ਕਿੱਥੇ ਹੈ ਵੀ ਜੇ ਸੰਵਿਧਾਨ ਹੈ ਤੇ ਆਪਾਂ ਹੈ, ਜੇ ਸੰਵਿਧਾਨ ਖਤਮ ਤੇ ਆਪਾਂ ਵੀ ਖਤਮ।
ਬਿਲਕੁਲ ਜੀ, ਬਿਲਕੁਲ।
ਸੋ
ਖਾਸ ਤੌਰ ਤੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਜਿਹੜੀ ਮੂਰਤੀ ਨਾਲ ਛੇੜਖਾਨੀ ਕੀਤੀ ਗਈ, ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਜਿਨ੍ਹਾਂ ਤੇ ਸਰਕਾਰਾਂ ਚੱਲਦੀਆਂ ਹੈਗੀਆਂ, ਉਹ ਕਹਿੰਦਾ ਤੁਹਾਡਾ ਵੀ ਉਸ ਹਿਸਾਬ ਨਾਲ ਜ਼ਿਆਦਾ ਇਕੱਠ, ਜ਼ਿਆਦਾ ਗੈਦਰਿੰਗ ਹੋਣੀ ਚਾਹੀਦੀ।
ਚੱਲਦੀਆਂ ਨੇ, ਬਿਲਕੁਲ ਹੋਣੀ ਚਾਹੀਦੀ। ਇਕੱਲੀ ਸਿਰਫ ਐਸਸੀ, ਬੀਸੀ, ਐਸਟੀ ਭਾਈਚਾਰੇ ਦੀ ਨਹੀਂ ਹੋਣੀ ਚਾਹੀਦੀ, ਸਾਰਿਆਂ ਦੀ ਹੋਣੀ ਚਾਹੀਦੀ ਹੈ, ਕਿਉਂਕਿ ਸੰਵਿਧਾਨ ਦੀ ਲੋੜ ਸਾਰਿਆਂ ਨੂੰ ਹੀ ਹੈ। ਇਹ ਇਕੱਲੇ ਇਹਨਾਂ ਨੂੰ ਲੋੜ ਨਹੀਂ ਹੈ ਸੰਵਿਧਾਨ ਦੀ, ਸੰਵਿਧਾਨ ਦੀ ਸਾਰਿਆਂ ਨੂੰ ਹੀ ਲੋੜ ਹੈ। ਬਸ ਇੱਕ ਥੋੜ੍ਹਾ ਸੋਚਣ ਦਾ ਫਰਕ ਹੈ ਵੀ ਅਸੀਂ ਇਹਨਾਂ ਨਾਲ ਬਹਿਣਾ, ਜਾਣਾ ਕਿ ਨਹੀਂ ਜਾਣਾ, ਉਹ ਕੀ ਸਾਨੂੰ ਕੀ ਕਹੇਗਾ ਜਾਂ ਦੁਕਾਨਦਾਰ ਕੀ ਕਹਿਣਗੇ। ਦੇਖੋ, ਜਦ ਸੰਵਿਧਾਨ, ਪੰਜਾਬ ਦੇ ਹਾਲਾਤ ਵੈਸੇ ਬੱਤਰ ਹੋ ਰਹੇ ਨੇ, ਕਾਨੂੰਨ ਦੇ ਲਾਅ ਤਾਂ ਅੱਗੇ ਪੰਜਾਬ 'ਚੋਂ ਖਤਮ ਹੈ, ਤੇ ਜੇ ਬਿਲਕੁਲ ਹੀ ਖਤਮ ਹੋ ਗਿਆ ਤੇ ਫਿਰ ਕਿਹੜੀਆਂ ਦੁਕਾਨਾਂ ਤੇ ਕਿਹੜਾ ਬਿਜ਼ਨਸ, ਸਾਰਾ ਕੁਝ ਆਲਰੇਡੀ ਖਤਮ ਹੋ, ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਫਿਰ ਸਾਰਾ ਕੁਝ ਹੀ ਖਤਮ ਹੋ ਜਾਏਗਾ।
ਸੰਵਿਧਾਨ ਦੀਆਂ ਤਾਂ ਅੱਗੇ ਧੱਜੀਆਂ ਉਡਾਈਆਂ ਜਾ ਰਹੀਆਂ। ਬਿਲਕੁਲ ਜੀ,
ਸੋ ਮੇਰੇ ਤਾਂ ਸਭ ਨੂੰ ਅਪੀਲ ਹੈ ਕਿ ਸਾਰਿਆਂ ਨੂੰ ਰਲ ਮਿਲ ਕੇ ਸਾਥ ਦੇਣਾ ਚਾਹੀਦਾ।
ਧੰਨਵਾਦ ਬਾਈ ਜੀ। ਸੋ ਆਪਾਂ ਇੱਥੇ ਗੱਲਬਾਤ ਹੋਰ ਹੀ ਕਰ ਰਹੇ ਹਾਂ। ਬਾਈ ਜੀ, ਅੱਜ ਦੇ ਜਿਹੜਾ ਬੰਦ ਦੀ ਕਾਲ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਬੰਦ ਦੀ ਕਾਲ ਜਿਹੜਾ ਮੱਲਾਂ ਵਾਲਾ ਹੈ, ਇਹ ਬਹੁਤ ਸਾਡਾ ਸਾਥ ਦਿੰਦਾ। ਅੱਗੇ ਵੀ ਕਈ ਵਾਰੀ ਕੋਈ ਮੂਵਮੈਂਟਾਂ ਲੜੀਆਂ ਨੇ, ਬੰਦ ਦੀ ਕਾਲ ਦਈਏ ਤੇ ਮੱਲਾਂ ਵਾਲਾ ਭਰਵਾਂ ਹੁੰਗਾਰਾ ਸਾਨੂੰ ਮਿਲਦਾ ਹੈ ਔਰ ਭਾਈਚਾਰਕ ਸਾਂਝ ਬਣਾ ਕੇ ਰੱਖਦੇ ਸਾਰੇ ਹੀ, ਜਿੰਨੇ ਵੀ ਜਨਰਲ ਲੋਕ ਨੇ ਜਾਂ SC BC ਸਾਰੇ ਹੀ।
ਅੱਜ ਰੋਸ ਜਤਾਇਆ ਜਾ ਰਿਹਾ?
ਹਾਂਜੀ, ਅੱਜ ਜੀ ਰੋਸ ਉਸੇ 26 ਜਨਵਰੀ ਜੋ ਮੂਰਤੀ ਨੂੰ ਖੰਡਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਸੇ ਸਬੰਧ ਵਿੱਚ ਰੋਸ।
ਵਧੀਆ ਸਾਥ ਮਿਲ ਰਿਹਾ ਜੀ?
ਬਹੁਤ ਵਧੀਆ ਸਾਥ ਮਿਲ ਰਿਹਾ ਜੀ। ਕਿਸੇ ਨੇ ਵੀ ਸਾਨੂੰ ਮਤਲਬ ਕਿ ਨਿਰਾਸ਼ ਨਹੀਂ ਕੀਤਾ। ਅਸੀਂ ਰਾਤ ਦਿੱਤਾ, ਤੜਕੇ ਵੇਖਿਆ ਬਾਜ਼ਾਰ ਸਾਰਾ ਬੰਦ ਸੀਗਾ ਜੀ।
ਕਿੰਨੇ ਵਜੇ ਸਮਾਪਤ ਕੀਤਾ ਜਾਊਗਾ?
ਇਹ ਜੀ ਸ਼ਾਮੀ 4 ਵਜੇ ਸਮਾਪਤ ਕੀਤਾ ਜਾਏਗਾ ਜੀ।
ਸੋ ਸਮੁੱਚੇ ਜਿਹੜੇ ਇੱਥੇ ਭਾਈਚਾਰੇ ਵੱਲੋਂ ਜਾਂ ਸਮੁੱਚੀਆਂ ਜਿਹੜੇ ਜਥੇਬੰਦੀਆਂ ਵੱਲੋਂ, ਜਿਹੜਾ SC ਜਾਂ BC ਜਾਂ ਜਿਹੜੇ ਸਮੁੱਚੇ ਭਾਈਚਾਰੇ ਵੱਲੋਂ ਜਿਹੜੇ ਅੱਜ ਬੰਦ ਦੀ ਕਾਲ ਕੀਤੀ ਗਈ ਸੀ, ਬੜਾ ਵਧੀਆ ਹੰਗਾਰਾ ਮਿਲਿਆ ਹੈਗਾ। ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਜਦੋਂ ਕੋਈ ਬੰਦ ਦੀ ਕਾਲ ਆਉਂਦੀ ਹੈ ਤੇ ਕਿਤੇ ਨਾ ਕਿਤੇ ਨਾ ਛੋਟੀ ਮੋਟੀ ਘਟਨਾ ਵਾਪਰਦੀ ਹੈਗੀ ਹੈ, ਲੇਕਿਨ ਜੇਕਰ ਆਪਾਂ ਗੱਲ ਕਰਦੇ ਹੁਣ ਦੇ ਵੀ 12 ਵੱਜ ਗਏ, ਕਰੀਬ 11:30, 12 ਵੱਜ ਗਏ ਆ ਤੇ ਬਹੁਤ ਵਧੀਆ ਇੱਥੇ ਇਹਨਾਂ ਸਟੇਜ ਦੀ ਕਾਰਵਾਈ ਵੀ ਚੱਲ ਰਹੀ ਹੈਗੀ ਤੇ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਹੈਗਾ। ਸੋ ਕਿਤੇ ਨਾ ਕਿਤੇ ਸਾਨੂੰ ਸੋਚਣਾ ਪਊਗਾ ਕਿ ਜਿਹੜਾ ਏਜੰਡਾ ਚਲਾਇਆ ਜਾ ਰਿਹਾ ਜਾਂ ਇਹ ਕਹਿ ਸਕਦੇ ਵੀ ਧਰਮ ਦੇ ਨਾਂ ਤੇ ਜਿਹੜਾ ਕਿਤੇ ਨਾ ਕਿਤੇ ਕੁਝ ਵਿਰੋਧੀ ਧਿਰਾਂ ਜਿਹੜੀਆਂ ਸਾਨੂੰ ਆਪਸ ਵਿੱਚ ਲੜਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੀਆਂ ਹੈਗੀਆਂ, ਸਾਨੂੰ ਇਸ ਚੀਜ਼ ਤੋਂ ਸਮਝਣਾ ਪਊਗਾ। ਕਿਤੇ ਨਾ ਕਿਤੇ ਇਹ ਜਿਹੜੇ ਸਾਡੀ ਭਾਈਚਾਰੇ ਨੂੰ ਠੇਸ ਪਹੁੰਚ ਰਹੀ ਹੈਗੀ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।